JJ Home sale Market ਦੇਖ ਰਹੇ ਸਾਰੇ ਹੀ ਭੈਣ ਭਰਾਵਾਂ ਦਾ ਸਵਾਗਤ ਹੈ ਜੀ। ਦੋਸਤੋ, ਅੱਜ ਆਪਾਂ ਵੀਡੀਓ ਦੇ ਵਿੱਚ ਇੱਕ ਬਹੁਤ ਹੀ ਵਧੀਆ ਘਰ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਏ ਹਾਂ ਜੀ। ਵੀਡੀਓ ਦੇ ਵਿੱਚ ਤੁਸੀਂ ਘਰ ਨੂੰ ਦੇਖ ਰਹੇ ਹੋ ਜੀ। ਘਰ ਨੂੰ ਦੋ ਗੇਟ ਲੱਗਦੇ ਨੇ ਜੀ। ਮੇਨ ਗੇਟ ਘਰ ਦੇ ਦੋ ਨੇ। ਜੋ ਵੱਡਾ ਗੇਟ ਹੈ ਜੀ ਘਰ ਦਾ, ਤਕਰੀਬਨ 15 ਫੁੱਟ ਚੌੜੀ ਗਲੀ ਦੇ ਵਿੱਚ ਲੱਗਿਆ ਹੋਇਆ ਜੀ। ਉਸ ਤੋਂ ਅੱਗੇ ਜੋ ਘਰ ਨੂੰ ਗਲੀ ਲੱਗਦੀ ਹੈ ਜੀ, ਤਕਰੀਬਨ 5 ਤੋਂ 7 ਫੁੱਟ ਹੀ ਚੌੜੀ ਹੈ ਜੀ। ਨੈਕਸਟ ਗੇਟ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਦੇ ਵਿੱਚ, ਤਕਰੀਬਨ 10 ਫੁੱਟ ਚੌੜਾ ਲੱਗਿਆ ਹੋਇਆ ਘਰ ਨੂੰ। ਸੋ ਕੋਠੀ ਹੈ ਜੀ ਬਹੁਤ ਵਧੀਆ ਇਹ ਡਬਲ ਸਟੋਰੀ। ਦੋਸਤੋ, ਕੋਠੀ ਦੇ ਅੱਗੇ ਜੋ ਵਿਹੜਾ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨਾ ਖੁੱਲ੍ਹਾ ਵਿਹੜਾ ਜੋ ਮਾਲਕਾਂ ਵੱਲੋਂ ਬਣਾਇਆ ਹੋਇਆ ਜੀ। ਸੋ ਬਹੁਤ ਹੀ ਘੱਟ ਰੇਟ ਦੇ ਉੱਪਰ ਇੰਨੀ ਵਧੀਆ ਕੋਠੀ ਮਾਲਕਾਂ ਨੇ ਸੇਲ ਕਰਨੀ ਹੈ ਜੀ। ਤੁਸੀਂ ਦੇਖ ਰਹੇ ਹੋ ਡਬਲ ਸਟੋਰੀ ਕੋਠੀ ਹੈ ਜੀ। ਰੰਗ ਰੋਗਨ ਦਾ ਕੰਮ ਬਹੁਤ ਵਧੀਆ ਕਰਵਾਇਆ ਹੋਇਆ ਕੋਠੀ ਦੇ ਵਿੱਚ। ਪੂਰੇ ਵਿਹੜੇ ਦੇ ਵਿੱਚ ਪੱਕਾ ਜੋ ਫਰਸ਼ ਲੱਗਿਆ ਹੋਇਆ ਜੀ। ਸੋ ਤੁਸੀਂ ਕੋਠੀ ਦੇ ਅੰਦਰ ਦੇਖੋ ਜੀ, ਟਾਇਲ ਦਾ ਪੱਕਾ ਫਰਸ਼ ਲੱਗਿਆ ਹੋਇਆ ਦੋਸਤੋ। ਰੰਗ ਰੋਗਨ ਦਾ ਕੰਮ ਪੂਰਾ ਪ੍ਰੋਪਰ ਹੈ ਜੀ। ਕਿਚਨ ਦੇਖ ਸਕਦੇ ਹੋ ਤੁਸੀਂ ਕੋਠੀ ਦਾ, ਹਵਾਦਾਰ ਕਿਚਨ ਹੈ ਜੀ। ਕਿੰਨਾ ਵਧੀਆ ਜੋ ਕੱਪ ਬੋਰਡ ਦਾ ਕੰਮ ਕਰਵਾ ਕੇ ਸੈਲਫਾਂ ਨਾਲ ਕਿਚਨ ਤਿਆਰ ਕਰਿਆ ਹੋਇਆ ਦੋਸਤੋ। ਕੋਠੀ ਦਾ ਨਕਸ਼ਾ ਬਹੁਤ ਹੀ ਵਧੀਆ ਡਿਜ਼ਾਈਨ ਦਾ ਹੈ ਜੀ। ਇੱਕ ਸਾਈਡ ਤੁਸੀਂ ਦੇਖ ਰਹੇ ਹੋ ਜੀ, ਟਾਇਲਟ ਤੇ ਬਾਥਰੂਮ ਆ ਗਿਆ ਘਰ ਦੇ ਵਿੱਚ। ਜਿੰਨੀਆਂ ਵੀ ਗੇਟ ਗਰਿੱਲਾਂ ਨੇ ਜੀ, ਦਰਵਾਜ਼ੇ ਨੇ, ਬਹੁਤ ਵਧੀਆ ਲੱਕੜ ਦੇ ਨਾਲ ਮਾਲਕਾਂ ਵੱਲੋਂ ਤਿਆਰ ਕਰਵਾਏ ਹੋਏ ਨੇ। ਬਹੁਤ ਵਧੀਆ ਘਰ ਦੇ ਵਿੱਚ ਖੁੱਲ੍ਹੇ ਡੁੱਲੇ ਬੈੱਡਰੂਮ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਜੀ। ਸੋ ਦੋਸਤੋ, ਲਗਜ਼ਰੀ ਟਾਈਪ ਇਹ ਕੋਠੀ ਬਣੀ ਹੋਈ ਹੈ ਜੀ। ਪੂਰੇ ਵਿਹੜੇ ਦੇ ਵਿੱਚ ਫਰਸ਼ ਹੈ ਜੀ ਪੱਕਾ, ਅੰਦਰ ਟਾਇਲ ਦਾ ਫਰਸ਼ ਹੈ। ਬੈੱਡਰੂਮ ਤੁਹਾਡੇ ਸਾਹਮਣੇ ਨੇ, ਕਿੰਨੇ ਖੁੱਲ੍ਹੇ ਡੁੱਲੇ ਬੈੱਡਰੂਮ ਨੇ ਦੇਖੋ ਜੀ। ਰੰਗ ਰੋਗਨ ਦਾ ਕੰਮ ਪੂਰੇ ਘਰ ਦੇ ਵਿੱਚ ਪ੍ਰੋਪਰ ਹੈ ਜੀ। ਸੋ ਰਜਿਸਟਰੀ ਵਾਲੀ ਜਗ੍ਹਾ ਹੈ ਜੀ, 16 ਵਿਸਵੇ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ ਰਜਿਸਟਰੀ ਵਾਲੀ। ਇਹ ਰਾਏਕੋਟ ਦੇ ਨੇੜੇ ਪਿੰਡ ਲੱਗਦਾ ਹੈ ਜੀ, ਰਾਜੋਆਣਾ ਖੁਰਦ ਰਾਏਕੋਟ ਦੇ ਨੇੜੇ ਪਿੰਡ ਹੈ ਜੀ, ਜਿਸ ਜਗ੍ਹਾ ਦੇ ਵਿੱਚ ਇਹ ਘਰ ਬਣਿਆ ਹੋਇਆ। ਸੋ 16 ਵਿਸਵੇ ਰਜਿਸਟਰੀ ਵਾਲੀ ਜਗ੍ਹਾ ਹੈ ਦੋਸਤੋ। ਬਾਕੀ ਜੋ ਪੂਰੀ ਜਾਣਕਾਰੀ ਹੈ, ਤੁਸੀਂ ਮਾਲਕਾਂ ਦਾ ਜੋ ਮੋਬਾਈਲ ਨੰਬਰ ਹੈ ਪੀਲੀ ਪੱਟੀ ਦੇ ਵਿੱਚ ਸਕਰੀਨ ਤੇ ਚੱਲ ਰਿਹਾ, ਮਾਲਕਾਂ ਦੇ ਨਾਲ ਤੁਸੀਂ ਸਿੱਧੀ ਗੱਲਬਾਤ ਕਰਕੇ ਘਰ ਦੀ ਪੂਰੀ ਜਾਣਕਾਰੀ ਲੈ ਸਕਦੇ ਹੋ ਜੀ। ਸੋ ਕੋਠੀ ਦੇ ਬੈਕ ਸਾਈਡ ਵੀ ਇੱਕ ਵਿਹੜਾ ਰੱਖਿਆ ਹੋਇਆ ਜੀ ਮਾਲਕਾਂ ਵੱਲੋਂ। ਸੋ ਦੋਸਤੋ, ਘਰ ਨੂੰ ਖਰੀਦਣ ਲਈ ਮਾਲਕਾਂ ਨਾਲ ਤੁਸੀਂ ਜ਼ਰੂਰ ਸੰਪਰਕ ਕਰੋ। ਰਾਜੋਆਣਾ ਖੁਰਦ ਰਾਏਕੋਟ ਦੇ ਵਿੱਚ ਇਹ ਘਰ ਬਣਿਆ ਹੋਇਆ ਜੀ। 48 ਲੱਖ ਰੁਪਈਆ ਜੋ ਘਰ ਦੀ ਡਿਮਾਂਡ ਹੈ ਮਾਲਕਾਂ ਵੱਲੋਂ, ਬਾਕੀ ਮੌਕੇ ਤੇ ਰੇਟ ਦੇ ਵਿੱਚ ਮਾਣ ਤਾਣ ਕਰ ਦਿੱਤਾ ਜਾਵੇਗਾ। ਸੋ ਕੋਠੀ ਦਾ ਸਟੋਰ ਰੂਮ ਦੇਖੋ ਜੀ ਤੁਸੀਂ, ਕਿੰਨਾ ਖੁੱਲ੍ਹਾ ਡੁੱਲ੍ਹਾ ਹੈ ਤੇ ਬਾਕੀ ਕੋਠੀ ਦੇ ਚਾਰੇ ਆਲੇ ਦੁਆਲੇ ਕਿੰਨੀ ਖੁੱਲ੍ਹੀ ਜਗ੍ਹਾ ਜੋ ਇੱਕ ਵਿਹੜੇ ਦੀ ਤਰ੍ਹਾਂ ਛੱਡੀ ਹੋਈ ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਪੱਕਾ ਵਿਹੜਾ ਹੈ ਜੀ। ਲੋਕੇਸ਼ਨ ਤੁਸੀਂ ਦੇਖੋ, ਕਿੰਨੀ ਵਧੀਆ ਲੋਕੇਸ਼ਨ ਦੇ ਉੱਪਰ ਇਹ ਕੋਠੀ ਬਣੀ ਹੋਈ ਹੈ ਜੀ।
ਸੋ ਦੋਸਤੋ, ਅਗਰ ਤੁਸੀਂ ਵੀ ਆਪਣੇ ਘਰ, ਕੋਠੀ, ਮਕਾਨ, ਕਿਸੇ ਦੁਕਾਨ ਜਾਂ ਪਲਾਟ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦੇ ਵਿੱਚ ਬਿਲਕੁਲ ਫ੍ਰੀ ਦੇ ਵਿੱਚ ਐਡ ਕਰੀ ਜਾਂਦੀ ਹੈ ਜੀ। WhatsApp number ਸਾਡਾ ਸਕਰੀਨ ਦੀ ਫਰੰਟ ਸਾਈਡ ਤੇ ਆ। ਸਾਨੂੰ ਟੇਢੇ ਫੋਨ ਨਾਲ ਘਰ ਦੀ ਵੀਡੀਓ ਬਣਾ ਕੇ ਭੇਜੋ ਤੇ ਘਰ ਦੀ ਡਿਟੇਲ ਭੇਜੋ, ਆਪਾਂ ਬਿਲਕੁਲ ਫ੍ਰੀ ਦੇ ਵਿੱਚ ਤੁਹਾਡੀ ਐਡ ਲਗਾ ਦਾਂਗੇ ਜੀ। ਸੋ ਇਸ ਕੋਠੀ ਦੇ ਵਿੱਚ ਪੱਕੀਆਂ ਪੌੜੀਆਂ ਨੇ ਜੀ, ਸਟੀਲ ਦਾ ਜੰਗਲਾ ਲਵਾ ਕੇ ਤਿਆਰ ਕਰੀਆਂ ਹੋਈਆਂ। ਕੋਠੀ ਦੇ ਉੱਪਰ ਤੁਸੀਂ ਦੇਖੋ ਜੀ, ਟਾਇਲ ਦਾ ਫਰਸ਼ ਲਗਵਾ ਰੱਖਿਆ ਛੱਤ ਤੇ ਮਾਲਕਾਂ ਨੇ। ਸੋ ਇੱਕ ਕਮਰਾ ਉੱਪਰ ਵੀ ਦਿੱਤਾ ਗਿਆ ਹੈ ਜੀ। ਵਧੀਆ ਜੰਗਲੇ ਨੇ, ਤੁਸੀਂ ਦੇਖੋ ਜੀ, ਵਧੀਆ ਜੋ ਛੱਤ ਬਣਾਈ ਹੋਈ ਆ ਮਾਲਕਾਂ ਵੱਲੋਂ। ਸੋ ਕੋਠੀ ਦਾ ਵਿਊ ਦੇਖੋ ਛੱਤ ਤੋਂ ਕੁਝ ਇਸ ਤਰ੍ਹਾਂ ਦਾ ਨਜ਼ਰ ਆ ਰਿਹਾ ਜੀ। ਬਹੁਤ ਹੀ ਵਧੀਆ ਇਹ ਡਬਲ ਸਟੋਰੀ ਕੋਠੀ ਬਣੀ ਹੋਈ ਹੈ ਜੀ। 48 ਲੱਖ ਰੁਪਈਆ ਰੇਟ ਹੈ ਜੀ। ਬਾਕੀ ਰੇਟ ਦੇ ਵਿੱਚ ਜੋ ਮੌਕੇ ਦਾ ਮਾਣ ਤਾਣ ਆ, ਉਹ ਮਾਲਕਾਂ ਵੱਲੋਂ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਵੀਡੀਓ ਨੂੰ ਜ਼ਰੂਰ ਪੂਰਾ ਦੇਖੋ ਜੀ। ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।